ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਇਸ ਪ੍ਰੋਗਰਾਮ ਤਹਿਤ ਅਸੀਂ ਹੁਣ ਤੱਕ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਤੇ ਚਰਚਾ ਕਰਦੇ ਹਾਂ। ਇਹਨਾਂ ਖਬਰਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਮਹਿਤਾਬ ਜੀ। ਮਹਿਤਾਬ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਜੀ, ਸ਼ੁਰੂਆਤ ਕਰਾਂਗੇ 328 ਪਾਵਨ ਸਰੂਪਾਂ ਦੇ ਮਾਮਲੇ ਵਿੱਚ ਜਿਹੜੀ ਗਠਿਤ ਕੀਤੀ ਗਈ ਹੈ SIT, ਉਸ ਵੱਲੋਂ ਕਾਰਵਾਈ ਕੀਤੀ ਗਈ ਹੈ। ਇੱਕੋ ਸਮੇਂ 15 ਥਾਵਾਂ ਤੇ ਛਾਪੇਮਾਰੀ ਕੀਤੀ ਗਈ ਹੈ। ਵੱਖ-ਵੱਖ ਥਾਵਾਂ ਤੇ SIT ਦੀ ਜਿਹੜੀ ਟੀਮ ਹੈ ਪਹੁੰਚੀ ਹੋਈ ਹੈ ਤੇ ਪਾਵਨ ਸਰੂਪਾਂ ਦੇ ਸੰਬੰਧ ਵਿੱਚ ਉਹ ਸਬੂਤ ਜੁਟਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਜੀ, ਇਸ ਵੇਲੇ ਜੇ ਅਸੀਂ ਇਹ ਕਹੀਏ ਵੀ ਸਭ ਤੋਂ ਵੱਧ ਜਿਹੜਾ ਪੰਜਾਬ ਦਾ ਭਖਦਾ ਮੁੱਦਾ ਹੈਗਾ, ਉਹ ਇਹੀ ਚੱਲ ਰਿਹਾ ਜੀ, 328 ਪਾਵਨ ਸਰੂਪਾਂ ਦਾ।
ਜੀ।
ਤੇ ਤੁਹਾਡੇ ਯਾਦ ਹੋਣਾ ਕਿ 2 ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਹੜੀ ਸੀਗੀ ਇਹ ਇਸ ਮਾਮਲੇ ਤੇ ਬਹਿਸ ਬਹੁਤ ਜ਼ਿਆਦਾ ਹੋਰ ਭਖਾ ਦਿੱਤੀ ਸੀ, ਜਦੋਂ ਉਹਨਾਂ ਨੇ ਕਈ ਤਰ੍ਹਾਂ ਦੇ ਦੋਸ਼ ਲਾਏ ਸੀ।
ਜੀ।
ਉਸ ਤੋਂ ਬਾਅਦ ਆਪਣਾ SGPC, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਦੇ ਪ੍ਰਧਾਨ ਨੇ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਅੱਜ ਸ਼ਨੀਚਰਵਾਰ ਨੂੰ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਦਾ ਇਹੀ ਕਹਿਣਾ ਹੈਗਾ ਵੀ ਇਹ ਜਿਹੜਾ ਹੈਗਾ ਪੰਥਕ ਮਾਮਲਿਆਂ ਵਿੱਚ ਦਖਲ ਦਿੱਤਾ ਜਾ ਰਿਹਾ।
ਜੀ।
ਤੇ ਉੱਧਰ ਜੇ ਆਪਾਂ ਗੱਲ ਕਰੀਏ ਦਿੱਲੀ ਦੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਦਿੱਲੀ ਇਕਾਈ, ਉਹਦੇ ਪ੍ਰਧਾਨ ਪਰਮਜੀਤ ਸਿੰਘ ਸਰਨਾ, ਉਹਨਾਂ ਦਾ ਵੀ ਬਿਲਕੁਲ ਇਸੀ ਲੀਹ ਦੇ ਉੱਪਰ, ਇਸੀ ਤਰਜ਼ ਤੇ ਬਿਆਨ ਆਇਆ ਵੀ ਇਹ ਜਿਹੜਾ ਹੈਗਾ ਇਹ ਪੰਥ ਨੂੰ ਕਮਜ਼ੋਰ ਕੀਤਾ ਜਾ ਰਿਹਾ, ਇਹ ਸਾਜ਼ਿਸ਼ ਹੈ ਜੀ, ਹੈ ਨਾ ਜੀ।
ਜੀ,
ਤੇ ਅੱਜ ਜਿਹੜਾ ਹੈਗਾ ਤੁਹਾਡੇ ਯਾਦ ਹੋਣਾ ਵੀ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ ਸਤਿੰਦਰ ਕੋਹਲੀ ਨੂੰ, ਇਹ SGPC ਦੇ ਘੱਟੋ ਘੱਟ 11 ਸਾਲ 2009 ਤੋਂ ਲੈ ਕੇ 2020 ਤੱਕ ਆਡੀਟਰ ਰਹੇ ਨੇ ਜੀ।
ਜੀ, ਜੀ
ਵੈਸੇ CA ਨੇ, ਚਾਰਟਰਡ ਅਕਾਊਂਟੈਂਟ ਨੇ ਤੇ 3.5 ਲੱਖ ਰੁਪਏ ਪ੍ਰਤੀ ਮਹੀਨਾ ਇਹ ਤਨਖਾਹ ਲੈਂਦੇ ਹੁੰਦੇ ਸੀਗੇ SGPC ਤੋਂ।
ਜੀ
ਤੇ ਉਸ ਤੋਂ ਬਾਅਦ ਜਦੋਂ ਫਿਰ ਇਹ ਵਿਵਾਦ ਪੈਦਾ ਹੋਇਆ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਬਰਤਰਫ ਕਰ ਦਿੱਤਾ ਗਿਆ ਸੀ SGPC ਵੱਲੋਂ ਤੇ ਬਾਕਾਇਦਾ ਫਿਰ 75% ਜਿਹੜੀ ਸੀ ਰਕਮ ਵਾਪਸ ਲੈਣ ਦੀ ਵੀ ਜਿਹੜਾ ਸੀ ਮਤਾ SGPC ਨੇ ਪਾਇਆ ਸੀਗਾ ਜੀ।
ਜੀ।
ਤੇ ਜਿਹੜੀ ਇਹਨਾਂ ਦੀ ਹੁਣ ਅੱਜ ਸ਼ਨੀਚਰਵਾਰ ਨੂੰ 15 ਥਾਵਾਂ ਦੇ ਉੱਪਰ ਜਿਹੜਾ ਹੈਗਾ ਛਾਪੇਮਾਰੀ ਕੀਤੀ ਗਈ ਹੈ SIT ਵੱਲੋਂ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਵੱਲੋਂ। ਤੇ ਇਹ ਗੁਰਦਾਸਪੁਰ 'ਚ ਵੀ ਹੈ ਜੀ ਤੇ ਰੋਪੜ ਵੀ ਜਿਹੜੇ ਹੈਗੇ ਆ ਛਾਪੇਮਾਰੀ ਹੋਈ ਹੈ। ਤੇ 8 ਥਾਵਾਂ ਜਿਹੜੀਆਂ ਨੇ ਇਕੱਲੇ ਅੰਮ੍ਰਿਤਸਰ ਦੀਆਂ ਹੈਗੀਆਂ ਜੀ, ਅੰਮ੍ਰਿਤਸਰ ਸਾਹਿਬ ਦੀਆਂ ਨੇ।
ਜੀ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਵੀ ਇਹ ਮਾਮਲਾ ਹੋਰ ਜ਼ਿਆਦਾ ਇੱਕ ਤੂਲ ਫੜੇਗਾ, ਭਖੇਗਾ ਤੇ ਇਸ ਦੇ ਉੱਪਰ ਸਿਆਸਤ ਜਿਹੜੀ ਹੈ ਲਗਭਗ ਹਰ ਪੱਖੋਂ ਹੋ ਰਹੀ ਹੈ ਜੀ। ਦੋਵੇਂ ਪਾਸਿਓਂ ਪੂਰਾ ਜ਼ੋਰ ਲੱਗਿਆ ਹੋਇਆ। ਅਤੇ ਲੇਕਿਨ ਜਿਹੜੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਜਿਹੜੇ ਹੈਗੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਵੀ ਅਸੀਂ ਜਿਹੜੇ ਹਾਈ ਕੋਰਟ ਦੇ ਆਦੇਸ਼ਾਂ 'ਤੇ ਕੰਮ ਕਰ ਰਹੇ ਹਾਂ ਅਤੇ ਇਹ ਕਾਰਵਾਈ ਬਹੁਤ ਪਹਿਲਾਂ ਕੀਤੀ ਜਾਣੀ ਚਾਹੀਦੀ ਸੀ। ਜੀ।
ਜੀ। ਤੇ ਇੱਕ ਹੋਰ ਖਬਰ ਇਸ ਵੇਲੇ ਦੁਨੀਆ ਭਰ ਵਿੱਚ ਛਾਈ ਹੋਈ ਹੈ, ਉਹ ਹੈ ਕਿ ਅਮਰੀਕਾ ਵੱਲੋਂ ਹਮਲਾ ਕੀਤਾ ਗਿਆ ਹੈ ਵੈਨਜ਼ੂਏਲਾ 'ਤੇ। ਤੇ ਹੁਣ ਜਿਹੜਾ ਨਵਾਂ ਤੱਥ ਨਿਕਲ ਕੇ ਸਾਹਮਣੇ ਆ ਰਿਹਾ ਜਾਂ ਨਵੀਂ ਜਿਹੜੀ ਇਸ ਮਾਮਲੇ 'ਚ ਡਿਵੈਲਪਮੈਂਟ ਸਾਹਮਣੇ ਆ ਰਹੀ ਹੈ, ਉਹ ਇਹ ਹੈ ਕਿ ਅਮਰੀਕਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ, ਕਿ ਵੈਨਜ਼ੂਏਲਾ ਦੇ ਰਾਸ਼ਟਰਪਤੀ ਤੇ ਉਹਨਾਂ ਦੀ ਪਤਨੀ ਨੂੰ ਅਮਰੀਕੀ ਫੌਜੀਆਂ ਨੇ ਆਪਣੇ ਹਿਰਾਸਤ ਵਿੱਚ ਲਿਆ ਹੋਇਆ।
ਜੀ ਜੀ, ਬਿਲਕੁਲ। ਤੁਸੀਂ ਦੇਖੋ ਵੀ ਰਾਸ਼ਟਰਪਤੀ ਟਰੰਪ, ਇੱਕ ਤਾਂ ਉਹਨਾਂ ਦਾ ਕਿਰਦਾਰ ਸਾਨੂੰ ਸਮਝ ਨਹੀਂ ਆਉਂਦਾ ਵੀ ਉਹ ਕੀ ਚਾਹੁੰਦੇ ਨੇ। ਇੱਕ ਪਾਸੇ ਤਾਂ ਕਹਿੰਦੇ ਜੀ ਮੈਨੂੰ ਨੋਬਲ ਪ੍ਰਾਈਜ਼ ਮਿਲਣਾ ਚਾਹੀਦਾ, ਮੈਂ 8 ਥਾਂ 'ਤੇ ਜੰਗਬੰਦੀ ਕਰਵਾ ਤੀ, ਅਤੇ ਦੂਜੇ ਫਿਰ ਇੱਕ ਗਰੀਬ ਜਿਹੇ ਦੇਸ਼ 'ਤੇ, ਲੈਟਿਨ ਅਮੈਰੀਕਨ ਦੇਸ਼ ਜਿਹੜਾ ਵੈਨੇਜ਼ੁਏਲਾ 'ਤੇ ਹਮਲੇ ਜਾਰੀ ਨੇ ਅਤੇ ਉਸ 'ਤੇ ਇਹ ਕਿਹਾ ਜਾ ਰਿਹਾ ਵੀ ਉਹ ਡਰੱਗਜ਼ ਜਿਹੜੇ ਹੈਗੇ ਆ ਇੱਧਰ ਉੱਧਰ ਧੰਦਾ ਕਰਦੇ ਨੇ ਜੀ ਉਹ। ਅਤੇ ਵੈਸੇ ਉਹਨਾਂ ਦੇ ਜਿਹੜੇ ਤੇਲ, ਆਮ ਤੌਰ 'ਤੇ ਜੇ ਦੇਖਿਆ ਜਾਵੇ ਤਾਂ ਤੇਲ ਦੀ ਲੜਾਈ ਹੈਗੀ ਹੈ ਜੀ ਇਹ।
ਜੀ,
ਸਭ ਤੋਂ ਸਸਤਾ ਦੁਨੀਆ 'ਚ ਜੇ ਤੇਲ ਹੈਗਾ ਤਾਂ ਵੈਨੇਜ਼ੁਏਲਾ 'ਚ ਹੀ ਹੈ ਜੀ।
ਵੈਨੇਜ਼ੁਏਲਾ, ਜੀ ਜੀ।
ਅਤੇ ਇਸੀ ਕਰਕੇ ਜਿਹੜਾ ਹੈਗਾ ਮੇਨ ਜਿਹੜਾ ਹੈਗਾ ਅਮਰੀਕਾ ਦਾ ਹੁਣ ਤੱਕ ਇਹੀ ਰਿਹਾ ਵੀ ਜਿਹੜੇ ਕੁਦਰਤੀ ਸਰੋਤ ਨੇ ਉਹਨਾਂ 'ਤੇ ਜਿਹੜੀ ਅੱਖ ਹਮੇਸ਼ਾ ਰਹੀ ਹੈ। ਹੁਣ ਜੇ ਤੁਸੀਂ ਧਿਆਨ ਨਾਲ ਗੌਰ ਕਰੋ ਤਾਂ ਜਿਹੜਾ ਕੀਵ ਵਾਲਾ ਇਲਾਕਾ ਹੈਗਾ ਜੀ ਯੂਕਰੇਨ ਦਾ, ਉੱਥੇ ਵੀ ਜਿਹੜੇ ਖਣਿਜ ਪਦਾਰਥਾਂ ਦੀ ਭਰਮਾਰ ਹੈ। ਅਸਲ 'ਚ ਅੱਖ ਉੱਥੇ ਹੈ ਜੀ ਜਿਹੜੀ ਹੈਗੀ ਹੈ ਉਹਨੂੰ ਛੋਟੇ ਜਿਹੇ ਦੇਸ਼ ਦੇ ਉੱਪਰ ਯੂਕਰੇਨ ਨੂੰ। ਹੁਣ ਇੱਕ ਪਾਸੇ ਤਾਂ ਯੂਕਰੇਨ ਅਤੇ ਰਸ਼ੀਆ ਦੇ ਵਿੱਚ ਅਸੀਂ ਜਿਹੜੇ ਹੈਗੇ ਆ ਕਰਵਾ ਰਹੇ ਨੇ ਟਰੰਪ ਸਾਹਿਬ ਸਮਝੌਤਾ ਕਰਾ ਰਹੇ ਨੇ ਜੰਗਬੰਦੀ ਹੋਵੇ, ਉੱਧਰੋਂ ਪਿਛਲੇ ਪਾਸਿਓਂ ਪਿਛਲੇ ਦਰਵਾਜ਼ੇ ਤੋਂ ਦੀ ਜਿਹੜੇ ਹੈਗੇ ਆ ਜਿਹੜੇ ਅਮਰੀਕਾ ਸਮੇਤ ਜਿਹੜੇ ਇਹਨਾਂ ਦੇ ਭਾਈਵਾਲ ਦੇਸ਼ ਨੇ ਅਮਰੀਕਾ ਦੇ, ਜਰਮਨੀ, ਫਰਾਂਸ ਵਗੈਰਾ, ਇੰਗਲੈਂਡ ਵਰਗੇ ਦੇਸ਼, ਉਹ ਪਿਛਲੇ ਪਾਸਿਓਂ ਪੋਲੈਂਡ ਦੇ ਰਸਤੇ ਜਿਹੜਾ ਹੈਗਾ ਹਥਿਆਰਾਂ ਦੀ ਸਪਲਾਈ ਵੀ ਕਰੀ ਜਾ ਰਹੇ ਨੇ। ਅਤੇ ਇਹ ਕਿਹੜੇ ਪਾਸੇ ਦੀ ਸਿਆਸਤ ਹੈ, ਇਹ ਕੋਈ ਸਮਝ ਤੋਂ ਬਾਹਰ ਹੈ। ਔਰ ਜੇ ਤੁਸੀਂ ਦੇਖੋ ਵੀ ਦੋਨੇ ਪਾਸਿਓਂ, ਇੱਕ ਪਾਸੇ ਤੁਸੀਂ ਇਹ ਕਹਿ ਰਹੇ ਹੋ ਵੀ ਅਸੀਂ ਟੈਰਿਫ ਲਾ ਕੇ ਜੀ ਚਾਈਨਾ ਨੂੰ, ਲੇਕਿਨ ਚਾਈਨਾ ਦੇ ਨਾਲ ਤੁਸੀਂ ਸਮਝੌਤੇ ਕਰ ਰਹੇ ਹੋ। ਪਰਸੋਂ ਮੀਟਿੰਗ ਸੀਗੀ ਜੀ ਇਹਨਾਂ ਦੀ, ਅਤੇ ਉਸ ਤੋਂ ਬਾਅਦ ਸਗੋਂ ਇਹਨਾਂ ਨੇ ਭਾਰਤ ਦੇ ਖਿਲਾਫ ਵੀ ਇੱਕ ਤਰ੍ਹਾਂ ਦਾ ਬਿਆਨ ਦੇ ਦਿੱਤਾ। ਅਤੇ ਇਹ ਕਹਾਣੀਆਂ ਸਮਝ ਨਹੀਂ ਆਉਂਦੀਆਂ ਹੈਗੀਆਂ ਜੀ, ਦੋਨੇ ਇੱਕੋ ਹੀ ਨੇ, ਇਹ ਸੱਚਮੁੱਚ ਇੱਕੋ ਨੇ ਇਹ। ਜੇ ਅੰਦਰ ਖਾਤੇ ਜੇ ਦੇਖਿਆ ਜਾਵੇ ਚਾਈਨਾ ਅਤੇ ਅਮਰੀਕਾ ਇਹ ਕਿਹੜੇ ਪਾਸੇ ਦੀ ਗੱਲ ਕਰ ਰਹੇ ਨੇ। ਅਤੇ ਜਿਹੜੀ ਨਿਕੋਲਸ ਮਾਦੁਰੋ, ਅਤੇ ਇਹ ਹੁਣ ਟਰੰਪ ਨੇ ਦਾਅਵਾ ਕੀਤਾ, ਔਰ ਟਰੰਪ ਦਾ ਜਿਹੜਾ ਬਿਆਨ ਆਇਆ ਵੀ ਅਸੀਂ ਗ੍ਰਿਫਤਾਰ ਕਰ ਲਿਆ ਉਸਨੂੰ, ਉਹਨਾਂ ਦੀ ਪਤਨੀ ਨੂੰ ਵੀ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਅਤੇ ਲੇਕਿਨ ਜਿਹੜੀ ਰੱਖਿਆ ਵਿਭਾਗ ਹੈਗਾ ਪੈਂਟਾਗਨ, ਉਸ ਨੇ ਹਾਲੇ ਕੋਈ ਅਮੈਰੀਕਨ ਰੱਖਿਆ ਵਿਭਾਗ ਪੈਂਟਾਗਨ ਆਪਾਂ ਕਹਿੰਦੇ ਉਹਨੂੰ, ਉਸ ਨੇ ਹਾਲੇ ਕੋਈ
ਜੀ।
ਅਧਿਕਾਰਤ ਬਿਆਨ ਨਹੀਂ ਦਿੱਤਾ ਹੈਗਾ ਤੇ ਸਿਰਫ ਇੱਕ ਕੌਮਾਂਤਰੀ ਜਿਹੜੇ ਅਖਬਾਰ ਨੇ ਜਾਂ ਰਾਈਟਰਜ਼ ਏਜੰਸੀ ਹੈ ਜਾਂ ਹੋਰ AFP ਹੈ, ਇਹੀਆਂ ਜਿਹੀਆਂ ਏਜੰਸੀਆਂ ਜਿਹੜੀਆਂ ਹੈਗੀਆਂ ਅਨੁਮਾਨ ਹੀ ਲਾ ਰਹੀਆਂ ਨੇ ਬਈ ਇਹ ਜਿਹੜੇ ਹੈਗੇ ਆ ਹਮਲੇ ਅਮਰੀਕਾ ਵੱਲੋਂ ਹੀ ਕੀਤੇ ਜਾ ਰਹੇ ਨੇ ਜੀ।
ਜੀ ਜੀ ਜੀ
ਬਹੁਤ ਪਿਛਲੇ ਕਾਫੀ ਟਾਈਮ ਤੋਂ ਜੇ ਆਪਾਂ ਕਹੀਏ ਵੀ ਮਹੀਨੇ ਡੇਢ ਮਹੀਨੇ ਤੋਂ ਜਿਹੜੀ ਸੀਗੀ ਮਾਦੁਰੋ ਨੂੰ ਅਹੁਦੇ ਤੋਂ ਹਟਾਉਣ ਵਾਸਤੇ ਤੇ ਪਾਬੰਦੀਆਂ ਵਧਾਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀ ਅਮਰੀਕਾ ਵੱਲੋਂ, ਅਮਰੀਕਨ ਪ੍ਰਸ਼ਾਸਨ ਜਿਹੜਾ ਡੋਨਾਲਡ ਟਰੰਪ ਦੀ ਅਗਵਾਈ ਹੇਠਲਾ, ਤੇ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਸੀ ਵੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਸਭ ਤੋਂ ਵੱਧ ਵੈਨੇਜ਼ੁਏਲਾ ਤੋਂ ਹੀ ਹੋ ਰਹੀ ਹੈ ਜੀ। ਤੇ ਉਹਨਾਂ ਦੇ ਜਿਹੜੇ ਜਹਾਜ਼ ਸੀਗੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀਗਾ ਤੇ ਉਹਨਾਂ ਜਹਾਜ਼ਾਂ ਦੇ ਵਿੱਚ ਜ਼ਿਆਦਾਤਰ ਤੇਲ ਦੀ ਸਪਲਾਈ ਹੀ ਜਿਹੜੀ ਹੋਰ ਦੇਸ਼ਾਂ ਨੂੰ ਕੀਤੀ ਜਾ ਰਹੀ ਸੀ। ਲੇਕਿਨ ਪਿਛਲੇ ਸਾਲ ਅਕਤੂਬਰ 'ਚ ਜਿਹੜਾ ਸੀਗਾ ਇਹ ਰਾਸ਼ਟਰਪਤੀ ਟਰੰਪ ਨੇ ਪਹਿਲੀ ਵਾਰੀ ਦੱਸਿਆ ਸੀਗਾ ਵੀ ਵੈਨੇਜ਼ੁਏਲਾ ਤੋਂ ਇਸ ਤਰ੍ਹਾਂ ਦੀ ਸਪਲਾਈ ਨਸ਼ਿਆਂ ਦੀ ਕੀਤੀ ਜਾ ਰਹੀ ਹੈ, ਤੇ ਉਸ ਤੋਂ ਬਾਅਦ ਉਸ ਦੇ ਪੱਜ ਜਾਂ ਉਸ ਬਹਾਨੇ ਇਹ ਜਿਹੜੇ ਸੀ ਹਮਲੇ, ਪਹਿਲਾਂ ਤਾਂ ਘੇਰਾਬੰਦੀ ਕੀਤੀ ਗਈ ਉਸ ਦੇਸ਼ ਦੀ, ਵੈਨੇਜ਼ੁਏਲਾ ਦੀ, ਤੇ ਫਿਰ ਉਸ ਤੋਂ ਬਾਅਦ ਇਹ ਹੁਣ ਇੱਕਦਮ ਜਿਹੜੀ ਫੌਜੀ ਕਾਰਵਾਈ ਦੀ ਵੀ ਜਿਹੜੀ ਹੈਗੀ ਖਬਰ ਆ ਗਈ ਹੈ ਜੀ।
ਹੂੰ ਜੀ।
ਜੀ।
ਅਗਲੀ ਖਬਰ ਹੈ ਜੀ ਸਾਬਕਾ IG AS ਚਹਿਲ ਦੇ ਨਾਲ ਜੁੜੀ ਹੋਈ। ਇਸ ਜਿਹੜੀ ਉਹਨਾਂ ਨਾਲ ਠੱਗੀ ਹੋਈ ਸੀ ਕਰੋੜਾਂ ਰੁਪਏ ਦੀ, ਉਸ ਸੰਬੰਧ ਵਿੱਚ 5 ਮੁਲਜ਼ਮ ਫੜੇ ਗਏ ਨੇ। ਦੋ ਮੁਲਜ਼ਮ ਸੀ ਉਹ ਮਹਾਰਾਸ਼ਟਰ ਤੋਂ ਫੜੇ ਗਏ ਸੀ। ਹੁਣ ਵੱਡੀ ਗੱਲ ਇਸ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਜਿਹੜਾ ਮੁਲਜ਼ਮ ਹੈ ਉਹ ਭਾਜਪਾ ਨਾਲ ਜੁੜਿਆ ਹੋਇਆ ਹੈ।
ਜੀ ਜੀ ਬਿਲਕੁਲ। ਇਹ ਅੱਜ ਕੱਲ੍ਹ ਜਿਹੜਾ ਹੈਗਾ ਸਾਈਬਰ ਠੱਗੀ ਦਾ ਜ਼ਮਾਨਾ ਚੱਲ ਰਿਹਾ ਜੀ, ਤੇ ਸਾਈਬਰ ਠੱਗੀ ਪੂਰੇ ਜ਼ੋਰਾਂ 'ਤੇ ਹੈ ਜੀ, ਤੇ ਹਰ ਦੂਜੇ ਮਿੰਟ ਕਿਸੇ ਨਾਲ ਪੂਰੇ ਆਪਣੇ ਦੇਸ਼ ਦੇ ਵਿੱਚ ਪਤਾ ਨਹੀਂ ਕਿਹਦੇ ਕਿਹਦੇ ਨਾਲ ਠੱਗੀ ਹੋ ਰਹੀ ਹੈ। 2 ਮਿੰਟਾਂ ਬਾਅਦ ਇੱਕ ਠੱਗੀ ਸਾਡੇ ਦੇਸ਼ ਦੇ ਵਿੱਚ ਹੋ ਰਹੀ ਹੈ ਔਰ ਸਾਈਬਰ ਠੱਗੀ ਦਾ ਇਸ ਟਾਈਮ ਪੂਰਾ ਜ਼ੋਰ ਚੱਲਿਆ ਹੋਇਆ ਜੀ। ਤੇ ਕੀ ਹੁੰਦਾ ਜੀ, ਜਦੋਂ ਤੁਹਾਡੇ ਮੋਬਾਈਲ ਦੇ ਉੱਪਰ ਕੋਈ ਆ ਜਾਂਦੀ ਹੈ, ਕੋਈ ਲਿੰਕ ਆ ਜਾਂਦਾ, ਤੁਸੀਂ ਉਹ 'ਤੇ ਕਲਿੱਕ ਕਰ ਦਿੰਦੇ ਹੋ। ਲੇਕਿਨ ਜਿਹੜਾ ਅਮਰ ਸਿੰਘ ਚਾਹਲ ਸੀਗੇ, ਜਿਨ੍ਹਾਂ ਨੇ ਜਦੋਂ ਉਹਨਾਂ ਦੇ 8 ਕਰੋੜ ਰੁਪਏ ਗਾਇਬ ਹੋ ਗਏ ਸੀਗੇ, ਗਾਇਬ ਮਤਲਬ ਚੋਰੀ ਹੋ ਗਏ ਸੀ, ਧੋਖਾਧੜੀ ਨਾਲ ਲੈ ਲਏ ਗਏ ਸੀਗੇ, ਤੇ ਉੱਧਰੋਂ ਉਹਨਾਂ ਨੇ ਕੀ ਕੀਤਾ ਸੀਗਾ ਤੇ ਨਿਰਾਸ਼ ਹੋ ਗਏ ਸੀ ਉਹ, ਕਿਉਂਕਿ ਉਮਰ ਭਰ ਦੀ ਜਿਹੜੀ ਕਮਾਈ ਸੀਗੀ ਉਹਨਾਂ ਦੀ ਪੂਰੀ ਜ਼ਿੰਦਗੀ ਭਰ ਦੀ, ਹੁਣ ਰਿਟਾਇਰ ਸੀਗੇ ਇਹ ਤੇ ਨਿਰਾਸ਼ ਹੋ ਗਏ ਸੀ ਇਸ ਤੋਂ, ਤੇ ਇਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ।
ਜੀ,
ਉਹ ਵੱਖੀ ਦੇ ਥੋੜ੍ਹੀ ਜਿਹੀ ਹੇਠਾਂ ਸੀਗੀ ਤੇ ਇਸ ਕਰਕੇ ਥੋੜ੍ਹਾ ਬਚਾਅ ਹੋ ਗਿਆ। ਵਕਤ ਸਿਰ ਜਿਹੜਾ ਸੀ ਹਸਪਤਾਲ ਦੇ, ਪਟਿਆਲਾ ਦੇ ਹਸਪਤਾਲ ਦੇ ਇੱਕ ਬੈਕ ਸਾਈਡ 'ਤੇ ਹੀ ਉਹਨਾਂ ਦੀ ਰਿਹਾਇਸ਼ਗਾਹ ਹੋਣ ਕਰਕੇ ਉਹ ਛੇਤੀ ਉਹਨਾਂ ਨੂੰ ਮੈਡੀਕਲ ਏਡ ਮਿਲ ਗਈ, ਜਿਹਦੇ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਤੇ ਇਹ ਮੱਧ ਪ੍ਰਦੇਸ਼ ਆਪਣਾ ਮਹਾਰਾਸ਼ਟਰ ਦਾ ਜਿਹੜਾ ਗਰੋਹ ਸੀਗਾ ਇਹ ਕਾਬੂ ਕੀਤਾ ਜੀ, 5 ਜਣੇ ਕਾਬੂ ਕੀਤੇ ਨੇ। ਇਹਨਾਂ ਵਿੱਚ ਇਹਨਾਂ ਦੇ ਨਾਂ ਚੰਦਰਕਾਂਤ ਲਖਣ ਸ਼੍ਰੀ ਚੰਦ, ਰਣਜੀਤ ਨੰਬਰਦਾਰ, ਪ੍ਰਤੀਕ ਉੱਤਮ, ਆਸ਼ੀਸ਼ ਕੁਮਾਰ ਤੇ ਮੁਹੰਮਦ ਹਾਸਰੀ, ਇਹ ਨਾਂ ਦੱਸੇ ਜਾ ਰਹੇ ਨੇ। ਇਹਨਾਂ ਦੇ ਵਿੱਚੋਂ ਕਿਹੜਾ BJP ਦਾ ਨਾਲ ਜੁੜਿਆ ਹੋਇਆ ਉਹ ਨਹੀਂ ਦੱਸਿਆ ਗਿਆ ਜੀ।
ਹੂੰ
ਤੇ 8 ਕਰੋੜ 10 ਲੱਖ ਦੀ ਟੋਟਲ ਠੱਗੀ ਸੀ ਜੀ ਇਹ।
ਜੀ।
ਇਸ ਤੋਂ ਪਰੇਸ਼ਾਨ ਹੋ ਕੇ ਜਿਹੜੀ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਸੀ ਤੇ ਜਿਹੜੀਆਂ ਵਿਸ਼ੇਸ਼ ਟੀਮਾਂ ਦਾ ਗਠਨ ਕਰਕੇ ਜਿਹੜੀ ਜਾਂ ਉਸ ਤੋਂ ਬਾਅਦ ਹੀ ਪੰਜਾਬ ਪੁਲਿਸ ਜਿਹੜੀ ਸੀ, ਉਸ ਤੋਂ ਪਹਿਲਾਂ ਜਦ ਕਿ ਗੌਰਵ ਯਾਦਵ ਜਿਹੜੇ DGP ਨੇ ਪੰਜਾਬ ਦੇ, ਉਹਨਾਂ ਨੂੰ ਉਹਨਾਂ ਨੇ ਚਿੱਠੀਆਂ ਲਿਖੀਆਂ ਸੀਗੀਆਂ, ਲੇਕਿਨ ਉਹਦਾ ਕੋਈ ਬਹੁਤਾ ਨੋਟਿਸ ਨਹੀਂ ਸੀ ਲਿਆ ਗਿਆ, ਜਾਂ ਕਹਿ ਲਓ ਵੀ ਇੰਨੀ ਜ਼ਿਆਦਾ ਜਿਹੜੀ ਪੱਬਾਂ ਭਾਰ ਜਿਹੜੀ ਪੰਜਾਬ ਪੁਲਿਸ ਹੁਣ ਹੋਈ ਹੈ, ਪਹਿਲਾਂ ਨਹੀਂ ਸੀ ਹੋਈ।
ਜੀ
ਆਮ ਬੰਦੇ ਨੂੰ ਨਹੀਂ ਸੱਚਮੁੱਚ ਨਹੀਂ ਸੁਣਵਾਈ ਹੁੰਦੀ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਤੇ ਤੁਸੀਂ ਦੇਖੋ ਵੀ ਜਦੋਂ ਮਹਾਰਾਣੀ ਪ੍ਰਨੀਤ ਕੌਰ ਦੇ 25 ਲੱਖ ਰੁਪਏ ਗਾਇਬ ਹੋਏ ਸੀਗੇ ਤਾਂ ਉਹ ਵੀ ਕੁਛ ਦਿਨਾਂ 'ਚ ਹੀ ਸਾਹਮਣੇ ਆ ਗਏ ਸੀ, ਲੇਕਿਨ ਆਮ ਬੰਦੇ ਦੀ ਸੁਣਵਾਈ ਸੱਚਮੁੱਚ ਨਹੀਂ ਹੈਗੀ ਕੋਈ ਵੀ, ਉਹਨਾਂ ਦਾ ਬਿਲਕੁਲ ਵੀ ਉਸ ਤਰੀਕੇ ਨਾਲ ਕਾਰਵਾਈ ਨਹੀਂ ਹੁੰਦੀ।
ਜੀ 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 ਜੀ
ਤੇ ਹੁਣ ਜਦੋਂ ਖਿਚਾਈ ਹੋਈ ਪੂਰੀ ਤੇ ਪੁਲਿਸ ਪੂਰੀ ਜ਼ੋਰ ਸ਼ੋਰ ਤੇ ਆਪਣੇ ਸਰਗਰਮ ਹੋ ਗਈ ਤੇ ਹੁਣ ਜਿਹੜੀ ਹੈ ਕਾਰਵਾਈ ਹੋਈ ਹੈ ਤੇ 3 ਕਰੋੜ ਜਿਹੜਾ ਸੀਗਾ ਬਚਾ ਲਿਆ ਗਿਆ ਹੈਗਾ, ਉਹ ਸੀਜ਼ ਹੈ।
ਜੀ।
ਤੇ ਇਹਨਾਂ ਦੇ 25 ਜਿਹੜੇ 30 ਜਿਹੜੇ ਠੱਗਾਂ ਦੇ ਧੋਖੇਬਾਜ਼ਾਂ ਦੇ ਜਿਹੜੇ ਖਾਤੇ ਸੀ ਉਹ ਵੀ ਸੀਜ਼ ਕਰ ਦਿੱਤੇ, ਫਰੀਜ਼ ਕਰ ਦਿੱਤੇ ਗਏ ਨੇ ਜੀ।
ਜੀ
ਤੇ ਹੁਣ ਉਹਨਾਂ ਦੇ ਕੋਲੋਂ 500 ਸਿਮ ਕਾਰਡ ਤੇ 3 ਦਰਜਨ ਮੋਬਾਈਲ ਫੋਨ ਬਰਾਮਦ ਹੋਏ ਨੇ ਤੇ ਪਤਾ ਨਹੀਂ ਕਿਹਦੇ ਕਿਹਦੇ ਨਾਲ ਦਿਨ 'ਚ ਠੱਗੀਆਂ ਮਾਰਦੇ ਸੀਗੇ। ਤੇ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਸ਼ੱਕੀ ਫੋਨ ਆਵੇ ਕੋਈ ਡਿਜੀਟਲ ਅਰੈਸਟ ਵਾਲਾ, ਜਿਵੇਂ ਤੁਹਾਡੇ ਨਾਲ ਜੀ ਆਹ ਹੋ ਗਿਆ ਜੀ, ਤੁਸੀਂ ਤੁਹਾਡੇ ਤੇ ਆਹ ਕੇਸ ਪੈ ਗਿਆ, ਇਹ ਬਹਾਨੇ ਮਾਰ ਕੇ ਜਿਹੜੇ ਹੈਗੇ ਤੁਹਾਨੂੰ ਇਹ ਫਸਾਉਂਦੇ ਨੇ।
ਜੀ
ਲੇਕਿਨ ਇਹ ਮਾਮਲਾ ਹੋਰ ਸੀਗਾ। ਇਹਦੇ ਵਿੱਚ ਅਮਰ ਸਿੰਘ ਚਾਹਲ ਹੋਰਾਂ ਨੂੰ ਜਿਹੜੇ ਸਾਬਕਾ IG ਸੀ, ਉਹਨਾਂ ਨੂੰ ਇਹ ਕਿਹਾ ਗਿਆ ਸੀ ਵੀ ਅਸੀਂ ਤੁਹਾਡੇ ਪੈਸੇ ਜਿਹੜੇ ਆ ਬਹੁਤ ਘੱਟ ਮਿਆਦ ਵਿੱਚ ਦੁੱਗਣੇ ਤਿੱਗਣੇ ਕਰ ਦਿਆਂਗੇ ਤੇ ਕਿਸੇ ਸਕੀਮ ਦੇ ਵਿੱਚ ਪੈਸੇ ਲਾਉਣ ਦੀ ਗੱਲ ਕੀਤੀ ਗਈ ਸੀ ਔਰ ਕਿਸੇ ਨੇ ਮੈਨੇਜਰ ਬਣ ਕੇ ਬੈਂਕ ਦੇ, ਕਿਸੇ ਨੇ ਕਿਸੇ ਹੋਰ, ਇਸ ਤਰ੍ਹਾਂ ਬਣ ਕੇ ਗੱਲਾਂ ਕੀਤੀਆਂ, ਉਹਨਾਂ ਨੂੰ ਆਪਣੀਆਂ ਗੱਲਾਂ 'ਚ ਫਸਾਇਆ, ਗੱਲਾਂ ਦੇ ਜਾਲ ਦੇ ਵਿੱਚ, ਤੇ ਉਹ ਉਸ ਚੱਕਰ 'ਚ ਫਸ ਗਏ ਸੀਗੇ।
ਜੀ ਹੂੰ
ਤੇ ਕਿਸੇ ਤਰ੍ਹਾਂ ਦੀ ਇਹੋ ਜਿਹੀ ਜਿਹੜੀ ਹੈਗੀ ਹੈ, ਇਹੋ ਜਿਹੀ ਸਾਨੂੰ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਕੋਈ ਪੈਸਾ ਐਂ ਦੁੱਗਣਾ ਤਿੱਗਣਾ ਕੋਈ ਨਹੀਂ ਕਰ ਸਕਦਾ, ਉਹ ਜਿਹੜਾ ਹੈਗਾ ਸਾਰਾ ਇੱਕ ਪ੍ਰੋਸੈਸਿੰਗ ਦੇ ਵਿੱਚੋਂ ਲੰਘ ਕੇ ਹੀ ਸਭ ਨੂੰ ਜਾਣਾ ਹੋਏਗਾ ਜੀ।
ਜੀ ਜੀ।
ਜੀ
ਤੇ ਅਗਲੀ ਖਬਰ ਹੈ ਜੀ ਨਿਊਯਾਰਕ ਤੋਂ, ਜਿੱਥੇ ਜ਼ੋਹਰਾਨ ਮਮਦਾਨੀ ਹੈ, ਉਹਨਾਂ ਨੇ ਅਹੁਦਾ ਸੰਭਾਲਿਆ ਤੇ ਇਸ ਦੌਰਾਨ ਜਿਹੜਾ ਸਮਾਗਮ ਸੀ, ਇੱਕ ਪੰਜਾਬ ਦਾ ਗਾਇਕ ਹੈ, ਪੰਜਾਬੀ ਗਾਇਕ ਹੈ ਜਿਹੜਾ ਇਸ ਵੇਲੇ ਦੁਨੀਆ ਭਰ ਵਿੱਚ ਛਾਇਆ ਹੋਇਆ, ਉਸ ਵੱਲੋਂ ਜਿਹੜੇ ਗੀਤ ਗਾਏ ਗਏ ਸੀ ਤੇ ਜ਼ੋਹਰਾਨ ਮਮਦਾਨੀ ਤੇ ਉਹਨਾਂ ਦੇ ਜਿਹੜੇ ਚਾਹਣ ਵਾਲੇ ਸੀ, ਪ੍ਰਸ਼ੰਸਕ ਸੀ ਜਾਂ ਉਹਨਾਂ ਦੇ ਜਿਹੜੇ ਫਾਲੋਅਰ ਸੀ, ਉੱਥੇ ਝੂਮਦੇ ਹੋਏ ਨਜ਼ਰ ਆਏ ਨੇ।
ਜੀ ਜੀ ਬਿਲਕੁਲ। ਦੇਖੋ, ਨਿਊਯਾਰਕ ਦੇ ਵਿੱਚ ਜ਼ੋਹਰਾਨ ਮਮਦਾਨੀ ਨੇ ਅਹੁਦਾ ਸੰਭਾਲਿਆ ਪਹਿਲੀ ਤਰੀਕ ਨੂੰ ਤੇ ਉੱਥੇ ਬਹੁਤ ਜੋਸ਼ੋ ਖਰੋਸ਼ ਨਾਲ, ਜ਼ੋਰ ਸ਼ੋਰ ਨਾਲ ਜਿਹੜਾ ਸੀ ਫੰਕਸ਼ਨ ਹੋਇਆ, ਸਮਾਰੋਹ ਹੋਇਆ।
ਜੀ ਜੀ
ਉਹਦੇ ਵਿੱਚ ਟੋਰਾਂਟੋ ਤੋਂ, ਕੈਨੇਡਾ ਤੋਂ ਪਹੁੰਚੇ ਨਿਊਯਾਰਕ ਗਾਇਕ ਬੱਬੂ ਸਿੰਘ ਉਰਫ ਬੱਬੂ ਬੀਅਰਡ, ਤੇ ਉਹ ਪਹੁੰਚੇ ਨੇ ਉੱਥੇ ਅਤੇ ਉਹਨਾਂ ਨੇ ਖੂਬ ਰੰਗ ਬੰਨ੍ਹਿਆ ਅਤੇ ਇਸ ਵੇਲੇ ਉਹਨਾਂ ਦੀ ਜਿਹੜੀਆਂ ਵੀਡੀਓਜ਼ ਨੇ ਜ਼ੋਹਰਾਨ ਮਮਦਾਨੀ ਦੇ ਉਸ ਫੰਕਸ਼ਨ ਦੀਆਂ ਵਾਇਰਲ ਹੋ ਰਹੀਆਂ ਜੀ।
ਜੀ ਜੀ
ਅਤੇ ਉਹਨਾਂ ਦੀ ਪਤਨੀ ਵੀ ਜਿਹੜੀ ਜ਼ੋਹਰਾਨ ਮਮਦਾਨੀ ਦੀ ਉੱਥੇ ਸੀ। ਜ਼ੋਹਰਾਨ ਮਮਦਾਨੀ ਅਸੀਂ ਦੱਸ ਦਿੰਦੇ ਹਾਂ ਬਈ ਨਿਊਯਾਰਕ ਜਿਹੜਾ ਹੈਗਾ ਉਸ ਮਹਾਨਗਰ ਹੈ ਇੱਕ ਬਹੁਤ ਵੱਡਾ ਅਮੈਰੀਕਾ ਦਾ, ਅਤੇ ਜਿਹਨੂੰ ਆਪਾਂ ਕਹੀਏ ਵੀ ਕਮਰਸ਼ੀਅਲ ਰਾਜਧਾਨੀ ਵੀ ਕਿਹਾ ਜਾਂਦਾ।
ਜੀ
ਅਤੇ ਉਸ ਦੇਸ਼, ਉਸ ਮਤਲਬ ਅਮੈਰੀਕਾ ਵਰਗੇ ਦੇਸ਼ ਦਾ ਜਿਹੜਾ ਇਸ ਨੂੰ ਇੱਕ ਬਹੁਤ ਰੁਝੇਵਿਆਂ ਭਰਿਆ ਸ਼ਹਿਰ ਹੈ।
ਜੀ
ਉੱਥੇ ਦਾ ਜਿਹੜਾ ਮੇਅਰ ਹੁੰਦਾ ਉਹ ਉਹਦੀ ਸਮਝ ਲਓ CM ਵਰਗੀ ਜਿਹੜੀ ਤਾਕਤ ਹੁੰਦੀ ਹੈ ਜੀ। ਅਤੇ ਉੱਥੇ ਉਹਨਾਂ ਨੇ ਆਪਾਂ ਕਹੀਏ ਵੀ ਸਭ ਪਹਿਲਾ ਮੁਸਲਿਮ ਅਤੇ ਭਾਰਤੀ ਮੂਲ ਦਾ ਵੀ ਜਿਹੜਾ ਸੀਗਾ ਉਹ ਵਿਅਕਤੀ ਉੱਥੇ ਬਣੇ ਨੇ ਉਹ ਜਿਹੜੇ ਮੇਅਰ ਪਹਿਲੀ ਵਾਰੀ ਭਾਰਤੀ ਮੂਲ ਦਾ।
ਜੀ
ਪਹਿਲਾਂ ਨਿਊਯਾਰਕ ਸ਼ਹਿਰ ਦਾ ਕੋਈ ਮੇਅਰ ਨਹੀਂ ਬਣਿਆ ਹੈਗਾ ਜੀ।
ਜੀ
ਅਤੇ ਇਹਨਾਂ ਦੀ ਜਿਹੜੀ ਮਦਰ ਹੈ ਮੀਰਾ ਨਾਇਰ, ਉਹ ਬਾਲੀਵੁੱਡ ਦੀ ਜਿਹੜੀ ਹੈਗੀ ਹੈ ਪ੍ਰਸਿੱਧ ਫਿਲਮ ਸਾਜ਼ ਹੈਗੀ ਹੈ। ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ ਜਿਹੜੀਆਂ ਜ਼ਿਆਦਾਤਰ ਆਪਾਂ ਕਹੀਏ ਵੀ ਆਰਟ ਮੂਵੀਜ਼ ਸੀਗੀਆਂ, ਕਮਰਸ਼ੀਅਲ ਮੂਵੀ ਨਹੀਂ ਉਹਨਾਂ ਨੇ ਬਣਾਈਆਂ, ਲੇਕਿਨ ਹਟ ਕੇ ਜੇ ਬਣਾਉਂਦੇ ਹੁੰਦੇ ਨੇ ਉਹ, ਲੇਕਿਨ ਚੱਲੀਆਂ ਨੇ, ਕਾਫੀ ਚੱਲੀਆਂ ਨੇ ਜੀ ਉਹਨਾਂ ਦੀਆਂ।
ਜੀ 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 ਗੰਭੀਰ ਮੁੱਦਿਆਂ ਤੇ ਤਕਰੀਬਨ। ਜੀ
ਅਤੇ 34 ਸਾਲ ਦੇ ਹੈਗੇ ਆ ਮਮਦਾਨੀ ਅਤੇ ਉਹਨਾਂ ਨੇ ਆਪਣਾ ਅਹੁਦਾ ਸੰਭਾਲ ਲਿਆ। ਅਤੇ ਇਹਦੇ ਵਿੱਚ ਬੱਬੂ ਬੀਅਰਡ ਦਾ ਗੀਤ, ਉਹਦੇ ਵਿੱਚ ਪੰਜਾਬੀ ਅਤੇ ਅੰਗਰੇਜ਼ੀ ਮਿਕਸ ਸੀ ਜੀ, ਸੁਮੇਲ ਸੀ ਉਹਦਾ। ਅਤੇ ਉਹਨਾਂ ਨੇ ਉੱਥੇ ਖੂਬ ਵਾਹਵਾ ਖੱਟੀ, ਖੂਬ ਨਾਮਣਾ ਖੱਟਿਆ ਅਤੇ ਉਹ ਇਸ ਟਾਈਮ ਵਾਇਰਲ ਹੋ ਰਹੇ ਨੇ ਜੀ। ਅਤੇ ਜੇ ਤੁਸੀਂ ਸੋਸ਼ਲ ਮੀਡੀਆ 'ਤੇ ਲੋਕਾਂ ਦੇ ਕਮੈਂਟਸ ਦੀ ਗੱਲ ਕਰੀਏ ਤਾਂ ਜਿੰਨੇ ਬੱਬੂ ਸਿੰਘ ਔਰ ਬੱਬੂ ਬੀਅਰਡ ਦੇ ਹੱਕ ਦੇ ਵਿੱਚ ਕਮੈਂਟ ਆ ਰਹੇ ਨੇ, ਓਨੇ ਕੁਛ ਖਿਲਾਫ ਵੀ ਹੋ ਰਹੇ ਨੇ। ਜਿਹੜੇ ਲੋਕਲ ਲੋਕ ਨੇ ਜੀ, ਉਹ ਕਹਿ ਰਹੇ ਨੇ ਵੀ ਇਹ ਪੰਜਾਬੀ ਕਿਉਂ ਇਹ 'ਚ ਘਸੇੜੀ ਗਈ ਹੈ, ਤੁਸੀਂ ਇਕੱਲੇ ਅੰਗਰੇਜ਼ੀ 'ਚ ਹੀ ਗਾਓ। ਅਤੇ ਇਹ ਉੱਥੇ ਦੀ ਲੋਕਲ ਲੜਾਈ ਹੈ ਜੀ। ਇਹ ਹਰੇਕ ਥਾਂ ਦੇ ਉੱਪਰ ਜਿਵੇਂ ਤੁਹਾਨੂੰ ਪਤਾ ਹੈ ਵੀ ਹਰ ਥਾਂ ਦੇ ਉੱਪਰ ਆਪਣੀ ਭਾਸ਼ਾ ਦੇ ਉੱਪਰ ਜ਼ੋਰ ਦਿੱਤਾ ਜਾਂਦਾ, ਹਰੇਕ ਸਟੇਟ ਦੇ ਵਿੱਚ ਇਹ ਪ੍ਰੋਬਲਮ ਹੈਗੀ ਹੈ ਜੀ।
ਜੀ ਜੀ।
ਜੀ
ਤੇ ਅਗਲੀ ਖਬਰ ਵੀ ਕੁਝ ਇਸੇ ਤਰੀਕੇ ਦੀ ਹੈ। ਸੋਸ਼ਲ ਮੀਡੀਆ ਤੇ ਬੀਤੇ ਰੋਜ਼ ਇੱਕ ਵੀਡੀਓ ਵਾਇਰਲ ਹੋਈ ਸੀ ਅੰਮ੍ਰਿਤਸਰ ਦੀ, ਜਿਸ ਵਿੱਚ ਡਾਕ ਮੁਲਾਜ਼ਮ ਜਿਹੜਾ ਸੀ ਉਹ ਪੰਜਾਬੀ ਨਹੀਂ ਬੋਲ ਪਾ ਰਿਹਾ ਸੀ, ਉਸ ਦੀ ਵੀਡੀਓ ਬਣਾਈ ਗਈ, ਵਾਇਰਲ ਕੀਤਾ ਗਿਆ। ਉਸ ਦਾ ਸਿੱਟਾ ਇਹ ਹੋਇਆ ਕਿ ਇਹ ਮੁਲਾਜ਼ਮ ਨੂੰ ਹੁਣ ਤਬਦੀਲ ਕਰ ਦਿੱਤਾ ਗਿਆ, ਉਸ ਦਾ ਤਬਾਦਲਾ ਕਰ ਦਿੱਤਾ ਗਿਆ, ਦੱਖਣੀ ਸੂਬੇ ਵਿੱਚ ਉਸ ਨੂੰ ਭੇਜਿਆ ਗਿਆ ਜੀ।
ਜੀ ਜੀ ਬਿਲਕੁਲ। ਬਹੁਤ ਛੇਤੀ ਡਾਕ ਵਿਭਾਗ ਨੇ ਕਾਰਵਾਈ ਕੀਤੀ। ਬੜੀ ਇੱਕ ਹਾਸਾ ਹੀ ਆਉਂਦਾ ਵੀ ਜੇ ਤਾਂ ਸੋਸ਼ਲ ਮੀਡੀਆ 'ਤੇ ਕੋਈ ਮੁੱਦਾ ਬਣ ਗਿਆ ਤਾਂ ਕਾਰਵਾਈ ਪਾ ਦਿਓ, ਨਹੀਂ ਬਸ ਰਹਿਣ ਦਿਓ। ਸਭ ਤੋਂ ਪਹਿਲੀ ਗੱਲ ਤਾਂ ਇਹੀ ਅਸੀਂ ਕਹਿਣਾ ਚਾਹਾਂਗੇ ਕਿ ਬਈ ਡਾਕ ਵਿਭਾਗ ਚਾਹੇ ਸੈਂਟਰ ਦਾ ਹੈ, ਲੇਕਿਨ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਹੋਰ ਸਟੇਟ ਦੇ ਵਿੱਚ ਜਦੋਂ ਤੁਸੀਂ ਨਿਯੁਕਤੀਆਂ ਕਰਦੇ ਹੋ ਤਾਂ ਤਾਇਨਾਤੀਆਂ ਕਰਦੇ ਹੋ ਆਪਣੇ ਕਰਮਚਾਰੀਆਂ ਦੀਆਂ, ਤਾਂ ਉਸ ਸੂਬੇ ਦੀ ਜਿਹੜੀ ਲੈਂਗੁਏਜ ਹੈ ਉਸ ਨੂੰ ਪ੍ਰੈਫਰ ਜ਼ਰੂਰ ਕੀਤਾ ਜਾਣਾ ਚਾਹੀਦਾ। ਇਹ ਗਲਤ ਹੈਗਾ ਕਿ ਤੁਸੀਂ ਜੇ ਹੁਣ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜਾ ਗੁਰੂ ਕੀ ਨਗਰੀ ਮੰਨੀ ਜਾਂਦੀ ਹੈ, ਪ੍ਰਮੁੱਖ ਸ਼ਹਿਰ ਹੈ ਪੰਜਾਬ ਦਾ, ਉੱਥੇ ਦੇ ਜਿਹੜੇ ਮੁੱਖ ਡਾਕ ਘਰ ਦੇ ਜਿਹੜੇ ਕਰਮਚਾਰੀਆਂ ਨੂੰ ਪੰਜਾਬੀ ਨਹੀਂ ਆਉਂਦੀ ਤਾਂ ਮੁੱਦਾ ਬਣਨਾ ਸੁਭਾਵਿਕ ਸੀ।
ਜੀ
ਲੇਕਿਨ ਅਸੀਂ ਆਪਣੇ ਜਿਹੜੇ ਸਾਥੀ ਪੰਜਾਬੀ ਨੇ ਉਹਨਾਂ ਨੂੰ ਵੀ ਇਹ ਕਹਾਂਗੇ ਕਿ ਇਸ ਤਰ੍ਹਾਂ ਕਿਸੇ ਨੂੰ ਤੰਗ ਨਹੀਂ ਕੀਤਾ ਜਾਣਾ ਚਾਹੀਦਾ। ਪੰਜਾਬੀ ਭਾਸ਼ਾ ਦੇ ਜਾਂ ਵੀ ਜਿਹਨੂੰ ਨਹੀਂ ਆਉਂਦੀ ਤਾਂ ਉਹਨੂੰ ਬਾਹਰ ਥੋੜ੍ਹੀ ਕੱਢ ਦਾਂਗੇ। ਹੁਣ ਸਾਡੇ ਬਹੁਤ ਸਾਰੇ ਪੰਜਾਬੀ ਨੇ, ਉਹਨਾਂ ਨੂੰ ਫਰੈਂਚ ਨਹੀਂ ਆਉਂਦੀ ਤਾਂ ਫਰਾਂਸ 'ਚੋਂ ਬਾਹਰ ਥੋੜ੍ਹੀ ਕੱਢ ਦੇਊਗਾ ਕੋਈ, ਹੈ ਨਾ।
ਜੀ
ਅਤੇ ਲੇਕਿਨ ਤੁਸੀਂ ਦੇਖੋ ਵੀ ਹੁਣ ਜਿਹੜੀ ਕਾਰਵਾਈ ਹੋਈ ਹੈ, ਕੇਰਲ ਉਹਦੀ ਬਦਲੀ ਕਰ ਦਿੱਤੀ ਗਈ ਹੈ। ਵਿਸ਼ਾਲ ਸਿੰਘ ਉਹਦਾ ਨਾਂ ਸੀਗਾ, ਵਿਸ਼ਾਲ ਸਿੰਘ ਨਾਂ ਦਾ ਉਹ ਮੁਲਾਜ਼ਮ ਸੀ, ਉਹਨੂੰ ਪੰਜਾਬੀ ਨਹੀਂ ਸੀ ਆਉਂਦੀ।
ਜੀ
ਅਤੇ ਜਿਹੜਾ ਇੱਕੋ ਉਹਨੇ ਜਿਹੜਾ ਕਲਾਇੰਟ ਸੀਗਾ ਸਮਝ ਲਓ, ਜਿਹੜਾ ਉੱਥੇ ਗਿਆ, ਉਹਨੇ ਕੋਈ ਰਜਿਸਟਰੀ ਕਰਾਉਣੀ ਸੀ ਜਾਂ ਜੋ ਵੀ ਕਰਾਉਣਾ ਸੀਗਾ, ਸਪੀਡ ਪੋਸਟ ਭੇਜਣੀ ਸੀਗੀ, ਉਹ ਉਹਦੇ ਉੱਪਰ ਉਹਦਾ ਐਡਰੈਸ ਨਹੀਂ ਸੀ ਪੜ੍ਹਿਆ ਜਾ ਰਿਹਾ ਪੰਜਾਬੀ ਭਾਸ਼ਾ ਦੇ ਵਿੱਚ ਵਿਸ਼ਾਲ ਸਿੰਘ ਤੋਂ, ਅਤੇ ਉਹਦਾ ਉਹਨੇ ਮੁੱਦਾ ਬਣਾ ਲਿਆ, ਉਹ ਵੀਡੀਓ ਬਣਾਈ।
ਜੀ
ਅਤੇ ਵੈਸੇ ਜਿਹੜਾ ਸੀਨੀਅਰ ਪੋਸਟ ਮਾਸਟਰ ਸੀ ਉਹਨਾਂ ਨੇ ਕਿਹਾ ਵੀ ਉੱਥੇ ਵੀ ਨਾ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਂਗੇ, ਵੀ ਇਸ ਤਰ੍ਹਾਂ ਸਾਡੇ ਆਫਿਸ ਦੇ ਵਿੱਚ ਆ ਕੇ ਬਣਾ ਨਹੀਂ ਸਕਦਾ ਕੋਈ, ਵੀਡੀਓ ਨਹੀਂ ਬਣਾ ਸਕਦੇ।
ਵੀਡੀਓ ਨਹੀਂ ਬਣਾ ਸਕਦੇ। ਜੀ
ਲੇਕਿਨ ਉਹ ਕਿਉਂਕਿ ਕਸਟਮਰ ਵਾਲੀ ਸਾਈਡ ਖੜ੍ਹਾ ਸੀ ਅਤੇ ਮੈਨੂੰ ਨਹੀਂ ਲੱਗਦਾ ਵੀ ਉਹਦੇ ਖਿਲਾਫ ਕੋਈ ਕਾਰਵਾਈ ਹੋਏਗੀ। ਹੁਣ ਤਾਂ ਕੀ ਹੋਣੀ ਆ, ਹੁਣ ਤਾਂ ਵੈਸੇ ਵੀ ਬਦਲੀ ਕਰਤੀ, ਉਹ ਜੜ੍ਹ ਹੀ ਖਤਮ ਕਰਤੀ।
ਜੀ
ਅਤੇ ਇਹ ਵੀ ਗੱਲ ਜਿਹੜੀ ਦਰੁਸਤ ਲੱਗੀ ਹੈ ਉਸ ਜਿਹੜੀ ਵੀਡੀਓ 'ਚ ਉਭਾਰੀ ਗਈ ਹੈ, ਉਘਾੜੀ ਗਈ ਹੈ, ਇਹ ਕਿ ਜਿਹੜੇ ਹੈਗੇ ਆ ਘੱਟੋ ਘੱਟ ਜਿਹੜੇ ਕਰਮਚਾਰੀਆਂ ਨੂੰ ਚਲੋ ਮੰਨਦੇ ਆ, ਲੇਕਿਨ ਬੋਰਡਾਂ ਦੇ ਉੱਪਰ ਤਾਂ ਪੰਜਾਬੀ ਲਿਖਣੀ ਚਾਹੀਦੀ ਸੀਗੀ।
ਜੀ
ਇਹ ਇੱਕ ਜਾਇਜ਼ ਮੰਗ ਹੈਗੀ ਹੈ। ਇਹ ਹਰੇਕ ਜੇ ਕਰਨਾਟਕਾ 'ਚ ਤਾਂ ਕੰਨੜ ਦੇ ਵਿੱਚ ਹੋਣੀ ਚਾਹੀਦੀ ਹੈ, ਕੇਰਲ ਦੇ ਵਿੱਚ ਮਲਿਆਲਮ 'ਚ ਹੋਣੀ ਚਾਹੀਦੀ ਹੈ, ਤਮਿਲਨਾਡੂ 'ਚ ਤਮਿਲ 'ਚ ਜ਼ਰੂਰ, ਪੰਜਾਬੀ ਹਿੰਦੀ ਦੇ ਨਾਲ ਅੰਗਰੇਜ਼ੀ ਦੇ ਨਾਲ ਜਿਹੜੀ ਨਾਲ ਹੀ ਉੱਥੇ ਦੀ ਜਿਹੜੀ ਲੋਕਲ ਭਾਸ਼ਾ ਹੈਗੀ ਹੈ ਉਹ ਵੀ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਜੀ ਜੀ।
ਅਤੇ ਇਸ ਘਟਨਾ ਦੀ ਚਰਚਾ ਹੈਗੀ ਹੈ ਅਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਪਤਾ ਨਹੀਂ ਕਿਹੜੀ ਵੀਡੀਓ ਵਾਇਰਲ ਹੋ ਜਾਵੇ, ਕਿਹੜੀ ਵੀਡੀਓ ਹਿੱਟ ਹੋ ਜਾਵੇ ਜੀ, ਅਤੇ ਉਸੇ ਦਾ ਹੀ ਇਹ ਚਰਚਾ ਹੈਗੀ ਹੈ ਜੀ।
ਤੇ ਸੂਬੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਰੁਕਦੀਆਂ ਨਜ਼ਰ ਨਹੀਂ ਆ ਰਹੀਆਂ। ਅੱਜ ਇੱਕ ਵਾਰ ਫੇਰ ਗੋਲੀ ਚੱਲੀ ਹੈ। ਤੜਕਸਾਰ ਮੋਗਾ ਦੇ ਨੇੜਲੇ ਪਿੰਡ ਵਿੱਚ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਨੌਜਵਾਨ ਆਪਣੇ ਕੰਮ ਤੇ ਜਾ ਰਿਹਾ ਸੀ ਕਿ ਇਸੇ ਦੌਰਾਨ ਘੇਰ ਕੇ ਉਸ ਤੇ ਫਾਇਰਿੰਗ ਕੀਤੀ ਗਈ ਤੇ ਉਸ ਦੀ ਜਾਨ ਲੈ ਲਈ ਗਈ।
ਜੀ ਜੀ ਬਿਲਕੁਲ, ਇਹ ਪੁਰਾਣੀ ਰੰਜਿਸ਼ ਦਾ ਕੋਈ ਮਾਮਲਾ ਸੀਗਾ। ਉਹ ਮੋਗਾ ਦੀ ਨੈਸਲੇ ਇੰਡੀਆ ਜਿਹੜੀ ਫੈਕਟਰੀ ਹੈਗੀ ਹੈ ਉੱਥੇ ਕੰਮ ਕਰਨ ਜਾ ਰਿਹਾ ਸੀ ਅਤੇ ਉਹ ਬੇਰਹਿਮੀ ਨਾਲ ਕਤਲ ਕੀਤਾ ਗਿਆ। ਅਤੇ ਧਰਮਕੋਟ ਥਾਣੇ ਦਾ ਜਿਹੜਾ ਹੈਗਾ ਲੋਕਾਂ ਨੇ ਗੁੱਸੇ 'ਚ ਆ ਕੇ ਜੀ ਘਿਰਾਓ ਵੀ ਕੀਤਾ। ਅਤੇ ਇਹ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਨਿੱਤ ਵਾਧਾ ਹੁੰਦਾ ਜਾ ਰਿਹਾ ਹੈ। ਸੱਚਮੁੱਚ ਜਿਹੜੀ ਕਾਨੂੰਨ ਅਤੇ ਵਿਵਸਥਾ ਦੀ ਜਿਹੜੀ ਹਾਲਤ ਹੈ ਉਹ ਚਿੰਤਾਜਨਕ ਅਸੀਂ ਮੰਨ ਸਕਦੇ ਹਾਂ ਪੰਜਾਬ ਦੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਇਹਦੇ ਵਾਸਤੇ ਜਿਹੜੀਆਂ ਸਿਆਸੀ ਪਾਰਟੀਆਂ ਵੀ ਨੇ ਉਹ ਵੀ ਕਈ ਵਾਰੀ ਜਿਹੜੀਆਂ ਮੁੱਦੇ ਉਠਾ ਚੁੱਕੀਆਂ ਨੇ। ਅਤੇ ਭਿੰਡਰ ਖੁਰਦ ਦੀ ਜਿਹੜੀ ਹੈਗੀ ਮੋਗਾ ਦੇ ਨਾਲ ਜਿਹੜਾ ਪਿੰਡ ਪੈਂਦਾ ਉੱਥੇ ਦੀ ਵਾਰਦਾਤ ਹੈ ਜੀ। ਉਮਰ ਸੀਰ ਸਿੰਘ ਉਸ ਦਾ ਨਾਂ ਹੈ ਨੌਜਵਾਨ ਜਿਹਦਾ ਕਤਲ ਹੋਇਆ।
ਜੀ।
ਅਤੇ ਤਣਾਅ ਭਰਿਆ ਮਾਹੌਲ ਬਣਿਆ ਹੋਇਆ ਉੱਥੇ ਅਤੇ ਬੜੀਆਂ ਦੁਖਦਾਈ ਨੇ ਜੀ। ਦੇਖੋ ਸਾਡੇ ਰੰਗਲੇ ਪੰਜਾਬ ਨੂੰ ਜਿਹੜਾ ਹੈਗਾ ਗੰਧਲਾ ਕੀਤਾ ਜਾ ਰਿਹਾ।
ਇਸ ਦੀ ਅਸੀਂ ਨਿਖੇਧੀ ਕਰਦੇ ਹਾਂ ਜੀ ਤੇ ਚੁਫੇਰਿਓਂ ਜਿਹੜੀ ਹੈਗੀ ਹੈ ਇਸ ਮਾਮਲੇ ਦੇ ਵਿੱਚ ਜਿਹੜੇ ਗੈਂਗਸਟਰ ਨੇ ਜਿਹੜੇ ਉਹ ਫੜੇ ਜਾਣੇ ਚਾਹੀਦੇ ਆ ਜੀ।
ਜੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਅੱਜ ਸੰਗਤ ਨੂੰ ਅਪੀਲ ਕੀਤੀ ਗਈ ਹੈ। ਅਪੀਲ ਇਹ ਕੀਤੀ ਗਈ ਹੈ ਕਿ ਜਿਹੜਾ ਪੈਦਲ ਮਾਰਚ ਹੈ ਉਹ ਗੁਰੂ ਕੀ ਨਗਰੀ ਆਉਣ ਵਾਲਾ ਹੈ, ਸਮਾਣਾ ਤੋਂ ਸ਼ੁਰੂ ਹੋਇਆ ਤੇ ਉਸ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕੀਤੀ ਜਾਵੇ। ਨਾਲ ਹੀ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਬੇਅਦਬੀਆਂ ਨੂੰ ਰੋਕਣ ਲਈ ਠੋਸ ਉਪਰਾਲੇ ਕੀਤੇ ਜਾਣ।
ਜੀ ਜੀ ਬਿਲਕੁਲ। ਸਮਾਣਾ ਦੇ ਵਿੱਚ ਤੁਹਾਡੇ ਯਾਦ ਹੋਣਾ ਜੀ, ਬਹੁਤ ਦੇਰ ਤੋਂ, ਕਈ ਮਹੀਨਿਆਂ ਤੋਂ ਜਿਹੜੇ ਹੈਗੇ ਗੁਰਜੀਤ ਸਿੰਘ ਖਾਲਸਾ ਜੀ 400 ਫੁੱਟ ਉੱਚੇ ਟਾਵਰ ਦੇ ਉੱਪਰ ਚੜ੍ਹੇ ਹੋਏ ਨੇ ਤੇ ਉੱਥੋਂ ਜਿਹੜਾ ਮਾਰਚ ਸ਼ੁਰੂ ਹੋ ਚੁੱਕਿਆ ਪਹਿਲੀ ਤਰੀਕ ਨੂੰ ਜੀ, ਤੇ ਉਹ 15 ਤਰੀਕ ਦੇ ਲਗਭਗ ਉੱਥੇ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸੱਚਖੰਡ ਪਹੁੰਚੇਗਾ।
ਟਾਵਰ ਤੇ। ਜੀ
ਤੇ ਉਸ ਜਿਹੜਾ ਹੈਗਾ ਉਸ ਮਾਰਚ ਦੀ ਜਿਹੜੀ ਹੈਗੀ ਅਪੀਲ ਕੀਤੀ ਹੈ ਜਥੇਦਾਰ ਸਾਹਿਬ ਨੇ, ਕੁਲਦੀਪ ਸਿੰਘ ਗੜਗੱਜ ਜੀ ਨੇ, ਤੇ ਉਹਨਾਂ ਨੇ ਕਿਹਾ ਜੀ ਉੱਥੇ ਜਾ ਕੇ ਉਸ ਮਾਰਚ 'ਚ ਸ਼ਾਮਲ ਹੋਇਆ ਜਾਵੇ ਤਾਂ ਕਿ ਜਿਹੜੇ ਹੈਗੇ ਆ ਸਰਕਾਰ ਕੋਈ ਨਵਾਂ ਕਾਨੂੰਨ ਲਿਆਵੇ ਤਾਂ ਕਿ ਬੇਅਦਬੀ ਦੀ ਜਿਹੜੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ ਉਹ ਰੁਕ ਸਕਣ।
ਜੀ
ਤੇ ਉਹਨਾਂ ਨੇ ਇਹ ਸਵਾਲ ਵੀ ਉਠਾਇਆ ਕਿ ਪਤਾ ਨਹੀਂ ਕਿਉਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਹੀ ਕਿਉਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਇਹ ਨਹੀਂ ਵਾਪਰਨੀਆਂ ਚਾਹੀਦੀਆਂ। ਤੇ ਬੇਅਦਬੀ ਦੇ ਵਿੱਚ ਜੇ ਸਰਕਾਰਾਂ ਨੂੰ ਵਿਸ਼ੇਸ਼ ਪ੍ਰਬੰਧ ਕਰਨ ਦੀ ਲੋੜ ਹੈਗੀ ਹੈ, ਬੇਸ਼ੱਕ ਉਹ ਕਈ ਵਾਰੀ ਅਪੀਲ ਇਸ ਤਰ੍ਹਾਂ ਦੀਆਂ ਆ ਚੁੱਕੀਆਂ ਨੇ ਪੰਥਕ ਹਲਕਿਆਂ ਦੇ ਵਿੱਚੋਂ, ਤੇ ਜਥੇਦਾਰ ਸਾਹਿਬ ਨੇ ਜੋ ਇਹ ਅਪੀਲ ਕੀਤੀ ਹੈ ਇਸ ਦਾ ਆਪਣੀ ਇੱਕ ਵੱਖਰੀ ਅਹਿਮੀਅਤ ਹੈ ਜੀ। ਤੇ ਉਹਨਾਂ ਨੇ ਇਹ ਕਿਹਾ ਕਿ ਲੁਕਵੀਆਂ ਸ਼ਕਤੀਆਂ ਜਿਹੜੀਆਂ ਹੈਗੀਆਂ ਸਿੱਖ ਪੰਥ ਵਿਰੋਧੀ ਸਾਜ਼ਿਸ਼ ਰਚਦੀਆਂ ਰਹੀਆਂ ਨੇ ਤੇ ਸਾਨੂੰ ਇਸ ਤੋਂ ਬਚਣ ਦੀ ਲੋੜ ਹੈ ਜੀ।
ਜੀ। ਇੱਕ PAC ਵੱਲੋਂ MP ਸੰਤ ਬਲਵੀਰ ਸਿੰਘ ਸੀਚੇਵਾਲ ਨੂੰ ਚਿੱਠੀ ਲਿਖੀ ਗਈ ਹੈ ਤੇ ਮੰਗ ਕੀਤੀ ਗਈ ਹੈ ਕਿ ਬੁੱਢਾ ਦਰਿਆ ਬਾਰੇ ਜਿਹੜਾ ਭੰਬਲ ਭੂਸਾ ਬਣਿਆ ਹੋਇਆ ਹੈ ਇਸ ਦਾ ਨਿਪਟਾਰਾ ਕੀਤਾ ਜਾਵੇ, ਸਥਿਤੀ ਕਲੀਅਰ ਕੀਤੀ ਜਾਵੇ।
ਜੀ ਜੀ ਬਿਲਕੁਲ। ਭੰਬਲ ਭੂਸਾ ਦਰਅਸਲ ਉੱਥੇ ਡਾਈਂਗ ਫੈਕਟਰੀਆਂ ਬਹੁਤ ਨੇ ਜੀ।
ਜੀ।
ਹੁਣ ਤੁਸੀਂ ਜਾਣਦੇ ਹੋ ਕਿ ਉਹਨੂੰ ਲੁਧਿਆਣਾ ਸ਼ਹਿਰ ਜਿਹੜਾ ਹੈਗਾ ਉਹਨੂੰ ਪੰਜਾਬ ਦਾ ਮਾਨਚੈਸਟਰ ਕਿਹਾ ਜਾਂਦਾ, ਕਮਰਸ਼ੀਅਲ ਰਾਜਧਾਨੀ, ਜਿਵੇਂ ਅਸੀਂ ਨਿਊਯਾਰਕ ਬਾਰੇ ਕਹਿ ਰਹੇ ਸੀ, ਤੇ ਪੰਜਾਬ ਦੀ ਜਿਹੜੀ ਕਮਰਸ਼ੀਅਲ ਜਿਹੜੀ ਵਪਾਰਕ ਵਣਜ ਰਾਜਧਾਨੀ ਹੈਗੀ ਹੈ ਉਹ ਬੇਸ਼ੱਕ ਲੁਧਿਆਣਾ ਹੈਗੀ ਹੈ ਜੀ। ਤੇ ਉੱਥੇ ਹੌਜ਼ਰੀ ਉਦਯੋਗ ਬਹੁਤ ਪ੍ਰਮੁੱਖ ਹੈ ਤੇ ਉੱਥੇ ਜਿਹੜਾ ਹੈਗਾ ਕੱਪੜਿਆਂ ਨੂੰ ਰੰਗ ਰੁੰਗ ਦੇਣ ਦਾ ਡਾਈਂਗ ਜਿਹੜੀ ਇੰਡਸਟਰੀ ਹੈ ਉਹ ਬਹੁਤ ਜ਼ਿਆਦਾ ਪ੍ਰਮੁੱਖ ਹੈ, ਬਹੁਤ ਜ਼ਿਆਦਾ ਉੱਥੇ ਹੈਗੀ ਹੈ। ਤੇ ਉਹਨਾਂ ਵੱਲੋਂ ਜਿਹੜੇ ਕੈਮੀਕਲ ਜਿਹੜੇ ਸਿੱਟੇ ਜਾ ਰਹੇ ਸੀਗੇ ਉਹਦਾ ਰੌਲਾ ਹੈਗਾ ਜੀ, ਉਹਦਾ ਭੰਬਲ ਭੂਸਾ ਹੈਗਾ। ਤਿੰਨ ਪਲਾਂਟ ਨੇ ਜੀ ਇਹਨਾਂ ਦੇ। PAC ਨੇ ਪਹਿਲੀ ਗੱਲ ਤਾਂ 10 ਜਨਵਰੀ ਨੂੰ ਜਿਹੜੀ ਰੱਖੀ ਹੈ ਜੀ, ਇਹ 10 ਜਨਵਰੀ ਨੂੰ ਉਹਨਾਂ ਨੇ ਕਿਹਾ ਵੀ ਜਿਹੜੀ ਪੰਜਾਬ ਭਵਨ ਦੇ ਵਿੱਚ ਵੀ ਇਹ ਰੱਖੀ ਜਾਵੇ ਖੁੱਲ੍ਹੀ ਆ, ਜਿੱਥੇ ਆਮ ਜਨਤਾ ਜਾ ਕੇ ਪੁੱਛ ਸਕੇ। ਤੇ ਸੰਤ ਬਲਬੀਰ ਸਿੰਘ ਸੀਚੇਵਾਲ ਕਿਉਂਕਿ ਬੁੱਢੇ ਦਰਿਆ ਦੀ ਸਫਾਈ ਵੱਲ ਪੂਰਾ ਇੱਕ ਧਿਆਨ ਦੇ ਰਹੇ ਨੇ, ਤੇ ਉਹ ਵੀ ਉਹ ਉੱਥੇ ਜਾ ਕੇ ਜਵਾਬ ਦੇਣ ਆਮ ਜਨਤਾ ਦੇ, ਜਾਂ ਜਿਹੜੇ ਕਿ ਅਫਸਰਾਂ ਦੇ ਵੀ ਜੇ ਕੋਈ ਜਵਾਬ ਹੈਗੇ ਜੀ।
ਜੀ
ਤੇ ਇਹ ਹੈਗਾ ਜੀ CETP dyeing ਦੇ ਜਿਹੜੇ ਪਲਾਂਟ ਨੇ ਜੀ, ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟ, ਤੇ ਉਹ ਉਹਨਾਂ ਦਾ ਰੌਲਾ ਹੈਗਾ।
ਜੀ
ਹੁਣ ਉਹ ਪੁੱਛਿਆ, ਹੁਣ ਅਫਸਰਾਂ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਹੈਗਾ, ਭੰਬਲ ਭੂਸਾ ਇਸ ਗੱਲ ਦਾ ਵੀ ਇਹ ਕੀ ਇਹ ਕਾਨੂੰਨੀ ਨੇ ਜਾਂ ਗੈਰ ਕਾਨੂੰਨੀ ਨੇ। ਤੇ ਪੰਜਾਬ ਪ੍ਰਦੂਸ਼ਣ ਜੇ ਇਹ ਮਤਲਬ ਕਾਨੂੰਨੀ ਨੇ, ਜੇ ਉਹਨਾਂ ਨੂੰ ਕਾਨੂੰਨੀ ਮਾਨਤਾ ਹੈਗੀ ਆ, ਤਾਂ ਪੰਜਾਬ ਪ੍ਰਦੂਸ਼ਣ ਰੋਕਥਾਮ board, NGT, National Green Tribunal, ਇਹਨਾਂ ਨੇ ਇਹ 'ਤੇ ਪਾਬੰਦੀਆਂ ਕਿਉਂ ਲਾਈਆਂ ਨੇ?
ਜੀ।
ਤੇ ਜੇ ਪਾਬੰਦੀਆਂ ਲਾਈਆਂ ਨੇ ਤੇ ਫਿਰ ਉਹ ਬੰਦ ਕਿਉਂ ਨਹੀਂ ਹੋ ਰਹੇ? ਤੇ ਤੁਹਾਡੇ ਯਾਦ ਹੋਣਾ ਜਦੋਂ ਕਰੋਨਾ ਸੀਗਾ ਜੀ, ਕਰੋਨਾ ਦੇ ਵੇਲੇ ਇਹ ਡਾਈਂਗ ਫੈਕਟਰੀਆਂ ਬੰਦ ਸੀਗੀਆਂ ਤੇ ਉਦੋਂ ਬੁੱਢਾ ਦਰਿਆ ਬਿਲਕੁਲ ਸਾਫ਼ ਹੋ ਗਿਆ ਸੀਗਾ।
ਜੀ
It means ਇਹ ਵਾਲੇ ਜਿਹੜਾ ਹੈਗਾ ਡਾਈਂਗ ਫੈਕਟਰੀਆਂ ਹੀ ਉੱਥੇ ਬੁੱਢਾ ਦਰਿਆ ਨੂੰ ਦੂਸ਼ਿਤ ਕਰ ਰਹੀਆਂ ਜੀ।
ਜੀ
ਤੇ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਵੀ ਇਹਨੂੰ ਆਪਾਂ ਹੁਣ ਡਾਈਂਗ ਫੈਕਟਰੀਆਂ ਬਾਰੇ, ਤੇ ਉਹ ਰੌਲਾ ਇਹ ਪਾ ਦਿੰਦੇ ਨੇ ਵੀ ਇੱਥੇ ਡੇਅਰੀ ਫਾਰਮਾਂ ਦਾ ਜੀ ਇਹ ਤਾਂ ਚੱਕਰ ਹੈ, ਉਹ ਵਿੱਚ ਗੋਹਾ ਸੁੱਟਦੇ ਨੇ ਜੀ, ਉਹਦੇ 'ਚ ਕੂੜਾ ਸੁੱਟਦੇ ਨੇ ਜੀ, ਤਾਂ ਉਹ ਡੇਅਰੀਆਂ ਵੱਲ ਜਿਹੜਾ ਹੈਗੀ ਉਹ ਨੁਹਾਰ, ਉਹਦੀ ਮੁਹਾਰ ਮੋੜ ਦਿੰਦੇ ਨੇ ਇਸ ਮਾਮਲੇ ਦੀ।
ਜੀ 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 ਜੀ
ਤੇ ਇੱਦਾਂ ਦੇ ਭੰਬਲ ਭੂਸੇ ਨੇ ਜੀ। ਤੇ ਉਹ ਦੂਰ ਕਰਨ ਵਾਸਤੇ ਜਿਹੜਾ PAC ਜਿਹੜੀ ਬਣਾਈ ਗਈ ਹੈ ਨਗਰ ਨਿਗਮ ਦੀ, ਤੇ ਉਹ ਉਸ ਪਾਸੇ ਕਿਹਾ ਗਿਆ ਤਾਂ ਕਿ ਵੀ ਆ ਕੇ ਸਾਡੇ ਮਸਲੇ ਹੱਲ ਕਰੋ ਤਾਂ ਕਿ ਇਹ ਇੱਕ ਪਾਸਾ ਹੋਵੇ।
ਜੀ ਜੀ
ਤੇ ਕਿਉਂਕਿ ਬੁੱਢਾ ਦਰਿਆ ਜਿਹੜਾ ਹੈਗਾ ਸ਼ਹਿਰ ਦੇ ਵਿੱਚੋਂ ਦੀ ਲੰਘਦਾ ਜੀ, ਤੇ ਉੱਥੇ ਜਿਹੜਾ ਹੈਗਾ ਬੜਾ ਪ੍ਰਦੂਸ਼ਣ ਫੈਲਦਾ, ਤੇ ਜਿਹੜੇ ਸੰਤ ਸੀਚੇਵਾਲ ਜੀ ਤੁਹਾਨੂੰ ਪਤਾ ਵੀ ਉਹ ਉਸ ਦੀ ਸਫਾਈ ਵੱਲ ਪੂਰਾ ਧਿਆਨ ਦੇ ਰਹੇ ਨੇ ਜੀ।
ਜੀ ਜੀ ਜੀ। ਮਹਿਤਾਬ ਜੀ, ਖਬਰਾਂ ਇੱਕ ਦੋ ਹੋਰ ਵੀ ਨੇ, ਪਰ ਹੁਣ ਸਮਾਂ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ। ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।
ਅੱਜ ਦੇ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਵਿੱਚ ਐਨਆਈ। ਹੁਣ ਮੈਨੂੰ ਵਿਵੇਕ ਸ਼ਰਮਾ ਤੇ ਸਾਡੀ ਪੂਰੀ ਟੀਮ ਨੂੰ ਦਿਓ ਇਜਾਜ਼ਤ। ਧੰਨਵਾਦ।